ਹਾਂ, 3 ਨੰਬਰ ਮੇਰਾ ਜੋਬ ਕਾਰਡ ਦਾ ਆਇਆ ਨੰਬਰ 3 9, ਗੁਰਬਖਸ਼ ਕੌਰ ਮੇਰਾ ਨਾਂ ਆਇਆ ਬੇਟਾ।
ਬਹੁਤ
ਹਾਂਜੀ।
ਆ ਸਾਰੇ ਆਸ਼ਾ ਵਰਕਰ ਨਰੇਗਾ ਵਾਲੇ ਬੈਠੇ ਆ।
ਹਾਂਜੀ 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 ਹਾਂਜੀ।
ਚੰਗਾ ਚੰਗਾ ਇਕੱਠ ਕੀਤਾ ਪਿਆ, ਕਾਫੀ ਭਾਰਾ ਇਕੱਠ ਕੀਤਾ ਪਿਆ।
ਸਾਨੂੰ ਕਿਹਾ ਸੀਗਾ ਕਿ ਮੈਨੂੰ ਤੁਸੀਂ ਸੀਐਮ ਬਣਾ ਦਿਓ ਕਿ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਅਕਾਊਂਟ ਵਿੱਚ ਆਊਗਾ।
ਅਕਾਊਂਟ 'ਚ।
ਉਹ ਹੁਣ ਕਿੰਨਾ 36,000 ਇਕੱਠਾ ਹੋ ਗਿਆ।
ਹਾਂਜੀ, ਉਹ ਜਿੰਨੇ ਅੱਜ ਤੱਕ ਬਣ ਗਏ ਆ, ਸਾਨੂੰ ਆਉਣੇ ਚਾਹੀਦੇ ਆ।
ਹਾਂਜੀ।
70 ਦਿਨ ਦੀ ਜਿਹੜੀ ਦਿਹਾੜੀ ਪੈਂਡਿੰਗ ਹੈ, ਮੰਨ ਕੇ ਚੱਲੀਏ ਆਪਾਂ 70 ਕਿੰਨੇ 344 344 346 ਇੰਟੂ 70 24,220 ਰੁਪਏ।
ਹਾਂਜੀ। ਹਾਂਜੀ। 46।
ਤਾਂ ਕੱਲੀ ਕੱਲੀ ਬੀਬੀ ਦਾ 24,220 ਰੁਪਏ ਸਰਕਾਰ ਵੱਲ ਖੜਾ।
ਹਾਂਜੀ। ਹਾਂਜੀ।
24,220 ਹੋ ਗਿਆ ਜੀ।
ਹਾਂਜੀ।
ਜਮਾ 36,000 ਜਿਹੜਾ ਤੁਸੀਂ ਮੰਗਦੇ ਆ, ਜਮਾ 36,000 ਜਿਹੜਾ ਤੁਹਾਡਾ ਵਾਅਦਾ ਕੀਤਾ ਸੀ, ਤਾਂ ਕੱਲੀ ਕੱਲੀ ਬੀਬੀ ਦਾ 60,220 ਰੁਪਏ ਖੜਾ।
ਓਕੇ। ਹਾਂਜੀ।
ਲਿਆਂਦਾ ਕੱਲ ਜਿੱਥੇ ਕੰਮ ਕਰਨਾ ਸੀ ਉਹ ਕੰਮ ਤਾਂ ਰਹਿ ਗਿਆ, ਫਿਰ ਉਹ ਤਾਂ ਰਹਿ ਗਿਆ।
ਹਾਂਜੀ। ਹਾਂਜੀ, ਉਹ ਕੰਮ
ਫਿਰ ਦਿਹਾੜੀ
ਅਸੀਂ ਆਪਣੇ ਬੱਚਿਆਂ ਦੀ ਰੋਟੀ ਬਿਲਕੁਲ ਨਹੀਂ ਬਣਾਈ, ਸਾਰੇ ਕੰਮ ਛੱਡ ਕੇ ਅਸੀਂ ਇਹਨਾਂ ਦੇ ਕੋਲ ਆਏ ਹਾਂ। ਇਹ ਸਾਡੀ ਮੰਗ ਪੂਰੀ ਕੀਤੀ ਜਾਵੇ।
ਨਹੀਂ, ਹੁਣ ਤੁਸੀਂ ਅੱਜ ਦੀ ਦਿਹਾੜੀ ਮਿਲੂਗੀ ਕਿ ਨਹੀਂ ਮਿਲੂਗੀ, ਮੇਰਾ ਸਵਾਲ ਹੈ।
ਸਾਨੂੰ ਉਹ ਨਹੀਂ ਮਿਲਣੀ।
ਅੱਜ ਫਰੀ ਚ ਆਏ ਆ, ਮਨ ਸੀਗਾ ਆਉਣ ਦਾ,
ਫ੍ਰੀ ਚ ਆਏ ਆ। ਨਹੀਂ ਵੀ ਮਨ ਸੀਗਾ, ਪਰ ਅਸੀਂ ਕਿਹਾ ਸਾਡੀ ਮੰਗ ਪੂਰੀ ਹੋਵੇ।
ਨਹੀਂ, ਜੇ ਪਬਲਿਕ ਨੂੰ ਸਵੇਰ ਦੇ ਪਰੇਸ਼ਾਨ ਹੋ ਕੇ ਬੈਠੇ ਆ, ਹਜੇ ਤੱਕ ਭਗਵੰਤ ਮਾਨ ਆ ਤਾਂ ਆਪ ਨਹੀਂ ਤਾਂ ਹਜੇ ਤੱਕ ਇੱਥੇ ਪਹੁੰਚ ਨਹੀਂ ਰਹੇ।
ਬੰਨ ਕੇ ਬਿਠਾਇਆ, ਜਾਣ ਨਹੀਂ ਦਿੰਦੇ।
ਬੰਨ ਕੇ ਬਿਠਾਤਾ ਆ, ਨਹੀਂ ਜਾਣ ਵੀ ਦਿੰਦੇ।
ਸਰ, ਬੱਸਾਂ ਵੀ ਸਾਡੀਆਂ ਅੱਜ ਤਾਂ ਅੰਦਰ ਲਗਾ ਲਈਆਂ। ਪਿਛਲੀ ਵਾਰ ਆਏ ਸੀ, ਬੱਸਾਂ ਬਾਹਰ ਸੀ, ਲੋਕੀ ਜਾਈ ਜਾ ਰਹੇ ਸੀ, ਅੱਜ ਤਾਂ ਬਾਹਰ ਵੀ ਨਹੀਂ ਜਾ।
ਸਕਦੇ ਆ ਨਾ ਉਹ ਆ ਰਹੇ ਆ, ਬੰਨ ਕੇ ਬੈਠੇ, ਬੱਚਿਆਂ ਦੀ ਰੋਟੀ ਵੀ ਬਣਾਉਣੀ ਹੈ ਜਾ ਕੇ,
ਹਾਂਜੀ, ਬੱਚਿਆਂ ਦੀ ਰੋਟੀ, ਸਾਰਾ ਘਰ ਦਾ ਕੰਮ ਛੱਡ ਕੇ ਆਏ ਹੋਏ ਆ।
ਉੱਤੋਂ 60-60 ਹਜ਼ਾਰ ਰੁਪਏ ਸਰਕਾਰ ਵਾਲਾ ਬਕਾਇਆ ਖੜਾ।
ਹਾਂਜੀ, ਬਿਲਕੁਲ।
ਚਲੋ ਹਮਦਰਦੀ ਆ ਭੈਣਾਂ ਨਾਲ। ਕੀ ਨਾਮ ਤੁਹਾਡਾ?
ਮੇਰਾ ਨਾਮ ਸੁਮਨ ਬਾਲਾ।
ਚਲੋ ਸੁਮਨ ਬਾਲਾ ਭੈਣ, ਉਹਨਾਂ ਨੇ ਇਹਨਾਂ ਸਾਰਿਆਂ ਦਾ ਪੱਖ ਰੱਖਿਆ। ਇਹੀ ਜਾਗਦੀ ਜ਼ਮੀਰ ਹੁੰਦੀ ਆ। ਔਰ ਇਹੀ ਸਾਡੇ ਸੀਐਮ ਸਾਹਿਬ ਕਹਿੰਦੇ ਸੀਗੇ ਕਿ ਮੈਂ ਤੁਹਾਨੂੰ ਸਵਾਲ ਪੁੱਛਣ ਲਾਇਆ, ਤਾਂ ਇਹ ਸਵਾਲ ਨਹੀਂ ਬੇਨਤੀਆਂ ਹੀ ਕਰ ਰਹੇ ਆ। ਇਹਨਾਂ ਦੀ ਬੇਨਤੀ ਪ੍ਰਵਾਨ ਹੋਣੀ ਚਾਹੀਦੀ।
ਪਿੰਡ ਫਰਾਲਾ, ਮਹੰਤ ਗੁਰਬਚਨ ਦਾਸ ਨਗਰ। ਤੇ ਮੇਰੇ ਨਰੇਗਾ ਦੇ ਉੱਤੇ ਮੇਰੇ ਪੈਸੇ ਮੇਰਾ ਸਮਝ ਲਓ 50 ਦਿਨ ਲੱਗੇ ਆ ਤੇ ਮੇਰਾ ਕੋਈ ਪੈਸਾ ਨਹੀਂ ਪਿਆ ਰਿਹਾ।
ਹੁਣ ਅੱਜ ਆਏ, ਅੱਜ ਦਿਹਾੜੀ ਮਿਲੂਗੀ?
ਹੈਂ?
ਅੱਜ ਇੱਥੇ ਆਏ ਦਿਹਾੜੀ ਮਿਲੂਗੀ ਕਿ ਕੰਮ ਤੇ ਆਏ ਕਿ ਵੈਸੇ ਆਏ ਆ?
ਹਾਂ, ਨਹੀਂ, ਇੱਦਾਂ ਹੀ ਆਏ ਆ, ਉੱਦਾਂ ਹੀ ਆਏ।
ਉੱਦਾਂ ਹੀ ਆਏ। ਆਪਣੇ ਆਪ ਆਏ ਕਿ ਲਿਆਂਦੇ ਗਏ ਆ?
ਨਹੀਂ, ਸਰਪੰਚ ਸਾਹਿਬ ਨਾਲ ਆਏ ਆ।
ਸਰਪੰਚ ਸਾਹਿਬ ਲੈ ਕੇ।
ਕੇ ਜਾਵਾਂਗੇ, ਗੱਲਬਾਤ ਸੁਣ ਕੇ ਜਾਵਾਂਗੇ।
ਕੇ ਘਰਾਂ ਦੇ ਵਿਹੜੇ ਅਤੇ ਸੱਥਾਂ ਵਿੱਚ ਇਕੱਠੇ ਹੋਏ ਬਜ਼ੁਰਗ, ਹਰੀ ਭਰੀ ਪਗਡੰਡੀ
ਫੇਰ ਉਹ ਵੀ ਸਾਡੀ ਗੱਲ ਸੁਣੇ ਹਨਾ।
ਮਾਤਾ ਕਹਿੰਦੀ ਅਸੀਂ ਤਾਂ ਉਹਦੀ ਸੁਣਨੀ, ਉਹ ਵੀ ਸਾਡੀ ਸੁਣੇ।
ਤੁਹਾਨੂੰ ਇਸ ਪਿੰਡ ਦੇ ਘੁਮਿਆਰ ਲੁਹਾਰ ਵੱਲ ਲੈ ਜਾਂਦੀ ਹੈ, ਜੋ ਆਪਣੇ ਰੋਜ਼ ਦੇ ਕੰਮਾਂ ਵਿੱਚ ਰੁੱਝੇ ਹੋਏ ਹਨ।
ਕਹਿੰਦੇ ਜਾਂ ਤਾਂ ਸਾਨੂੰ ਸੱਦਿਆ, ਸਾਡੀ ਗੱਲ ਸੁਣੇ, ਸਾਡੀਆਂ ਨਾ ਜਿਹੜੀਆਂ ਗੱਲਾਂ ਆ ਸਾਡੀਆਂ ਪੂਰੀਆਂ ਕਰੇ, ਫੇਰ ਸਾਨੂੰ ਤਾਂ ਹੀ ਫਾਇਦਾ ਆ ਜਾਂਦਾ।
ਇਹ ਮਨਮੋਹਕ ਤਜਰਬਾ ਉਦੋਂ ਆਪਣੇ ਸਿਖਰ।
ਉਹ ਸਾਨੂੰ ਜਾਣ ਨੂੰ ਤਿਆਰ ਆ, ਅਸੀਂ ਇੰਨਾ ਚਿਰ ਨਹੀਂ ਰੋਕ ਸਕਦੇ। ਸਾਡੇ ਬੱਚਿਆਂ ਦੀ ਅਸੀਂ ਰੋਟੀ ਬਣਾਉਣੀ ਆ ਤੇ ਅਸੀਂ ਇੰਨਾ ਚਿਰ ਨਹੀਂ ਬੈਠ ਸਕਦੇ ਕਿਉਂਕਿ ਬੱਸਾਂ 'ਚ।
ਨਹੀਂ, ਲੇਕਿਨ ਸੀਐਮ ਸਾਹਿਬ ਤਾਂ ਹਰਮਨ ਪਿਆਰੇ ਆ, ਦਿਲ ਨਹੀਂ ਕਰਦਾ ਇੱਕ ਵਾਰੀ ਦੇਖੇ ਜਾਈਏ ਹਰਮਨ ਪਿਆਰੇ ਸੀਐਮ ਸਾਹਿਬ ਨੂੰ?
ਹਾਂਜੀ ਸਰ, ਸਾਰਿਆਂ ਨੂੰ ਪਿਆਰੇ ਤਾਂ ਹੈਗੇ ਆ, ਪਰ ਬੀਬੀਆਂ ਇੰਨਾ ਚਿਰ ਬੈਠ ਨਹੀਂ ਸਕਦੀਆਂ, ਤੁਹਾਨੂੰ ਪਤਾ ਆ।
ਸਰ
ਮਤਲਬ ਡਿਊਟੀ ਤੇ ਆਏ, ਆਪਣੇ ਮਨ ਨਾਲ ਨਹੀਂ ਆਏ, ਆਪਣੇ ਮਨ ਨਾਲ ਨਹੀਂ ਆਏ,
ਹਾਂਜੀ, ਲਗਾਤੀਆਂ। ਅੱਗੇ ਪਿਛਲੀ ਵਾਰੀ ਬੱਸਾਂ ਬਾਹਰ ਸੀਗੀਆਂ, ਜਦੋਂ ਮਰਜ਼ੀ ਚੱਲ ਗਈ ਸੀ, ਤਾਂ ਹੁਣ ਸਾਡੀਆਂ ਬੱਸਾਂ ਬਾਹਰ ਜਾ।
ਬੰਨ ਕੇ ਬਿਠਾਇਆ ਆ।
ਹਾਂਜੀ ਸਰ, ਅੱਗੇ ਤੋਂ ਫਿਰ ਲੇਡੀਜ਼ ਆਣਗੀਆਂ ਹੀ ਨਹੀਂ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਲਿਆ ਕੇ ਬਿਠਾ ਲੈਂਦੇ ਆ, ਸਰ ਨੇ ਪਤਾ ਨਹੀਂ ਕਦੋਂ ਆਉਣਾ ਕਦੋਂ ਨਹੀਂ ਆਉਣਾ। ਮੁੜ ਕੇ ਸਾਡੇ ਉਹ ਕਹੇ ਤੇ ਤੁਰਦੇ ਵੀ ਨਹੀਂ ਗਏ, ਜੈਂਟਸ ਵੀ ਨਹੀਂ ਤੁਰਦੇ ਨਾ ਲੇਡੀਜ਼ ਤੁਰਨਗੇ। ਜਦੋਂ ਤੁਸੀਂ ਇੱਕ ਵਾਰੀ ਟਾਈਮ ਦੇ
ਮਤਲਬ ਇੱਥੋਂ ਜਾ ਕੇ ਫਿਰ ਦੱਸੋਗੇ ਵੀ ਅੱਜ ਤਾਂ ਬਹੁਤ ਖੱਜਲ ਹੋਏ ਆ।
ਹਾਂ, ਬਹੁਤ ਖੱਜਲ ਹੋਏ ਯਾਰ, ਇੰਨੀ ਗਰਮੀ ਦੇ ਵਿੱਚ ਬੈਠੇ ਆ, ਬੱਚਿਆਂ ਦਾ ਸਾਰਾ ਕੰਮ ਕਾਰ ਛੱਡ ਕੇ ਆਏ ਹੋਏ ਆ।
ਨਰੇਗਾ ਵਾਲੇ ਤੇ ਤੁਸੀਂ ਅੰਦਰ ਨਹੀਂ ਗਏ?
ਹਾਂਜੀ। ਸਾਨੂੰ ਆ ਗਰਮੀ ਲੱਗਦੀ ਆ,
ਸਾਡੀ ਸਿਹਤ ਖਰਾਬ ਹੋ ਗਈ,
ਸਿਹਤ ਠੀਕ ਨਹੀਂ।
ਬੀਬੀ ਦੀ ਸਿਹਤ ਖਰਾਬ ਹੋ
ਘਬਰਾਹਟ ਆ ਗਈ ਉੱਥੇ, ਘਬਰਾਹਟ ਆ ਗਈ ਉੱਥੇ, ਫਿਰ ਮੈਂ ਬਾਹਰ ਨੂੰ ਆ ਗਏ, ਅੰਦਰ ਗਏ ਸੀ ਅਸੀਂ।
ਹਾਂਜੀ, ਕਿੰਨੇ ਵਜੇ ਦੇ ਆ ਜੀ ਸਵੇਰ ਦੇ ਤੁਸੀਂ?
ਅਸੀਂ ਸਵੇਰ ਦੇ 8 ਤੋਂ ਪਹਿਲਾਂ ਦੀ ਤੁਰੇ ਹਾਂ, ਇੱਥੇ ਆਏ ਹਾਂ।
8:30 ਆਈਦਾ ਏ।
ਇੱਥੇ ਕਿੰਨੇ ਵਜੇ ਪਹੁੰਚੇ ਜੀ?
ਇੱਥੇ ਹੀ ਆ ਸਵੇਰ ਦੇ।
ਇੱਥੇ ਹੀ 8 ਵਜੇ।
ਪਿੰਡ ਆਪਣਾ ਕਿਹੜਾ ਜੀ?
ਖਟਕੜ ਕਲਾਂ ਹੀ ਆਏ ਆ।
ਖਟਕੜ ਕਲਾਂ ਹੀ ਆ। ਸਵੇਰੇ 8:15 ਦੇ ਇੱਥੇ ਬੈਠੇ ਆ ਤੇ ਰੋਟੀ ਟੁੱਕ ਮਿਲਿਆ ਕਿ ਨਹੀਂ?
ਅਜੇ ਨਹੀਂ।
ਨਹੀਂ, ਹਜੇ ਨਹੀਂ ਜਾਣਾ ਘਰ ਨੂੰ ਖਾਣ ਰੋਟੀ, ਉਹ ਨਾਲ ਦੀਆਂ ਬੀਬੀਆਂ ਉੱਥੇ ਬੈਠੀਆਂ। ਮੇਰੀ ਸਿਹਤ ਹੋਰ ਤਰ੍ਹਾਂ ਹੋ ਗਈ, ਅਸੀਂ ਇੱਧਰ ਬਾਹਰ ਨੂੰ ਆ।
ਤੇ ਮਾਤਾ ਉਮਰ ਤੇ ਆਹ ਝੋਲੇ ਜਿਹੜੀ ਅੰਦਰ ਬੈਠੀ ਉਹਨਾਂ ਦੇ ਆ,
ਹਾਂਜੀ, ਅੰਦਰ ਆ ਗਏ ਉਹ।
ਓਕੇ, ਤੇ ਉਹ ਵੀ ਦਿਹਾੜੀ ਵਾਲੀਆਂ, ਤੇ ਅੱਜ ਦਿਹਾੜੀ ਮਿਲੂਗੀ
ਹਾਂਜੀ। ਹਾਂਜੀ, ਦਿਹਾੜੀ ਵਾਲੀ ਆ ਸਰ। ਮਿਲੂੰਗੀ ਅੱਜ ਦੀ ਦਿਹਾੜੀ ਅਸੀਂ ਲਾਈ ਆ, ਹੁਣ ਸਾਰਾ ਦਿਨ ਬੈਠੇ ਰਹੇ ਆ, ਕੰਮ ਕੀਤਾ ਸਵੇਰ ਦੇ ਕੰਮੇ ਕੰਮ।
ਤਾਂ ਤੇ ਅੰਦਰ ਵੀ ਬਹਿਣਾ।
ਹਾਂਜੀ, ਅੰਦਰ ਵੀ ਬਹਿਣਾ।
ਫਿਰ ਜਦੋਂ ਆ ਜੂਗੇ ਸੀਐਮ ਸਾਹਿਬ ਅੰਦਰ ਚਲ ਜੂਗੇ।
ਹਾਂਜੀ, ਅੰਦਰ ਚਲ ਜਾਂਗੇ।
ਠੀਕ ਹੈ, ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਖਟਕੜ ਕਲਾਂ ਵਿਖੇ ਮੌਜੂਦ ਹਾਂ ਔਰ ਇੱਥੇ ਮਾਣਯੋਗ ਸੀਐਮ ਸਾਹਿਬ ਪਹੁੰਚਣ ਵਾਲੇ ਹਨ। ਤਕਰੀਬਨ 1:42 ਹੋ ਗਏ ਆ ਔਰ ਨੀਂਹ ਪੱਥਰ ਸਮਾਰੋਹ ਹੈਰੀਟੇਜ ਕੰਪਲੈਕਸ ਦਾ ਕਰਨਾ ਹੈ, ਪਰ ਇੱਧਰ ਮਨਰੇਗਾ ਵਾਲੀਆਂ ਬੀਬੀਆਂ ਬੈਠੀਆਂ ਜੋ ਆਪਣੀ ਅਪੀਲ, ਜੋ ਆਪਣੀ ਮੰਗ ਜਿਹੜੀ ਹੈ ਸੀਐਮ ਸਾਹਿਬ ਤੱਕ ਰੱਖਣਾ ਚਾਹੁੰਦੇ ਆ। ਭੈਣ ਜੀ, ਨਾਮ ਕੀ ਤੁਹਾਡਾ
ਹਾਂਜੀ, ਮੇਰਾ ਨਾਮ ਸੁਮਨ ਬਾਲਾ, ਮੈਂ ਪਿੰਡ ਭਰੋ ਮਜਾਰਾ ਤੋਂ ਆਈ ਹਾਂ।
ਜੀ? ਕਿ ਤੁਸੀਂ ਨਰੇਗਾ ਵਾਲੇ ਆ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਸਰ, ਮੈਂ ਕਹਿ ਰਹੀ ਹਾਂ ਕਿ ਮੈਂ ਮੇਟ ਇਸ ਸਾਲ ਬਣੀ ਆ ਤੇ ਮੇਰੀ ਲੇਬਰ ਦੇ ਪੈਸੇ ਨਹੀਂ ਆ ਰਹੇ 3 ਮਹੀਨਿਆਂ ਤੋਂ।
ਇਹ ਸਾਰੀ ਤੁਹਾਡੀ ਲੇਬਰ ਬੈਠੀ ਹੈ
ਹਾਂਜੀ।
ਹਾਂਜੀ, 10-15 ਜਣੇ ਮੇਰੇ ਨਾਲ ਆ, ਜੈਂਟਸ ਵੀ ਆ, ਲੇਡੀਜ਼ ਵੀ ਆ।
ਜੀ?
ਇਹਨਾਂ ਦੇ ਪੈਸੇ ਨਹੀਂ ਆ ਰਹੇ, ਉਹ ਜ਼ਰੂਰੀ ਆ ਕਿਉਂਕਿ ਇਹਨਾਂ ਨੇ ਉਹੀ ਕਰਨਾ, ਉਹੀ ਖਾਣਾ ਹੁੰਦਾ।
ਠੀਕ ਹੈ ਜੀ। ਜੀ
ਆਪਾਂ ਕੰਮ ਕਿਸ ਲਈ ਕਰਦੇ? ਇਸੇ ਕੰਮ ਲਈ ਕਿ ਸਾਨੂੰ ਪੈਸੇ 15 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਪੈਣੇ ਚਾਹੀਦੇ ਆ।
ਤੇ ਅੱਜ ਜਿੱਦਾਂ ਇਹ ਇੱਥੇ ਆ ਗਏ, ਸੀਐਮ ਸਾਹਿਬ ਨੇ ਆਣਾ, ਹੁਣ ਇਹਨਾਂ ਨੂੰ ਅੱਜ ਦੇ ਦਿਨ ਦੀ ਦਿਹਾੜੀ ਮਿਲੂਗੀ ਕਿ ਨਹੀਂ?
ਹਾਂਜੀ,
ਨਹੀਂ,
ਉਹ ਸਾਨੂੰ ਅਜੇ ਤੱਕ ਕਿਸੇ ਨੇ ਨਹੀਂ ਕਿਹਾ।
ਕੁਛ ਨਹੀਂ ਪਤਾ।
ਹਾਂ, ਕੁਛ ਨਹੀਂ ਪਤਾ ਸਾਨੂੰ। ਇਹ ਕਿਹਾ ਗਿਆ ਕਿ ਭਗਵੰਤ ਸਾਹਿਬ ਨੇ ਆਉਣਾ, ਸ਼੍ਰੀ ਭਗਵੰਤ ਮਾਨ ਸਾਹਿਬ ਨੇ ਆਉਣਾ ਆ, ਕਿ ਉਹਨਾਂ ਤੋਂ ਅਸੀਂ ਉਹਨਾਂ ਦੇ ਸਾਹਮਣੇ ਮੰਗ ਰੱਖਣੀ ਆ ਕਿ ਸਰ ਨਾ ਸਾਡੇ ਪਿੰਡ ਨੂੰ ਅੱਜ ਤੱਕ ਗ੍ਰਾਂਟ ਮਿਲੀ ਆ ਤੇ ਨਾ ਸਾਡੇ ਨਰੇਗਾ ਵਾਲਿਆਂ ਨੂੰ।
ਮਤਲਬ ਆਪਾਂ ਸਮਝੇ ਤੁਸੀਂ ਮੰਗ ਰੱਖਣ ਆਏ ਇੱਥੇ।
ਹਾਂਜੀ ਹਾਂਜੀ।
ਹਾਂਜੀ।
ਤੁਹਾਡੀ ਦਿਹਾੜੀ ਕਿੰਨੀ ਹੈ ਨਾ ਜਿਹੜੀ ਲੇਬਰ ਹੈ ਤੁਹਾਡੀ
ਇਸ ਸਾਲ ਹੋਈ ਆ ਦਿਹਾੜੀ ਇਹਨਾਂ ਦੀ 346 ਰੁਪਏ। ਹਾਂਜੀ, ਪਹਿਲਾਂ 322 ਰੁਪਏ ਸੀਗੀ।
ਡੇਲੀ ਦੀ? 346 ਰੁਪਏ ਮਿਲਦੇ ਵੀ ਹੈਗੇ ਕਿ ਨਹੀਂ
ਹਾਂਜੀ, ਹੁਣ ਮਿਲੇ, ਹੁਣ ਮਿਲਣ ਲੱਗਿਆ।
ਮਿਲੇ ਗਏ?
ਇੱਕ ਮਹੀਨੇ ਦੀ ਸਿਰਫ ਇਨਕਮ ਆਈ ਆ, 3 ਮਹੀਨੇ ਜਿਹੜੇ ਲੱਗੇ ਉਹਨਾਂ ਦੀ ਇਨਕਮ ਬਿਲਕੁਲ ਨਹੀਂ ਆਈ ਆ।
ਨਹੀਂ, ਹੁਣ ਪੈਂਡਿੰਗ ਕਿੰਨੇ ਆ, ਰਹਿ ਕਿੰਨੇ ਗਏ?
3 ਮਹੀਨਿਆਂ ਦੀ ਲਾ ਲਓ ਕਿ ਇਹਨਾਂ ਦੇ 3 ਮਹੀਨੇ ਲੱਗ ਗਏ ਆ, ਵਿੱਚ ਸੰਡੇ ਦੀ ਛੁੱਟੀ ਹੁੰਦੀ ਆ, ਬਾਕੀ ਦਿਨ ਲੱਗਦੇ ਆ।
ਅੱਛਾ ਜੀ, ਮਤਲਬ 90 ਦਿਨਾਂ ਦੀ ਹੱਲੇ ਪੈਂਡਿੰਗ ਪਈ ਆ।
ਹਾਂਜੀ।
ਜੇ ਕੱਟ ਕਟਾ ਦਈਏ ਵਿੱਚ ਤਾਂ ਦਿਹਾੜੀਆਂ ਟੋਟਲ ਕਿੰਨੀਆਂ ਕੁ ਲੱਗੀਆਂ?
ਹਾਂਜੀ, ਉਹੀ 70 ਦਿਨ ਲੱਗ ਗਏ ਆ।
70 ਦਿਨਾਂ ਦੀ ਹੱਲੇ ਦਿਹਾੜੀਆਂ ਪਈਆਂ ਲੈਣੀਆਂ, ਸਰਕਾਰ ਵੱਲ ਬਕਾਇਆ ਖੜੀਆਂ ਆ।
ਪਈਆਂ, ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਹੂੰ
ਆਪਾਂ ਨੇ ਇਹ ਕਹਿ ਰਹੇ ਹਾਂ ਕਿ ਜਦੋਂ ਇਹਨਾਂ ਦਾ 15 ਦਿਨ ਲੱਗ ਜਾਂਦੇ ਆ, ਉਹਨਾਂ ਦੇ ਪਿੱਛੇ ਉਹ ਪੈਸੇ ਆਣੇ ਜ਼ਰੂਰੀ ਆ, ਕਿਉਂਕਿ ਫਿਰ ਵੀ ਉਹਨਾਂ ਦਾ ਦਿਲ ਨਹੀਂ ਕਰਦਾ ਕੰਮ ਕਰਨ ਨੂੰ।
ਹੂੰ
ਆਪਾਂ ਨੇ ਧੁੱਪਾਂ 'ਚ, ਕਿੰਨੀ ਧੁੱਪਾਂ ਦੇ ਵਿੱਚ ਕੰਮ ਕਰਦੇ ਆ ਲੋਕੀ, ਤੇ ਪੈਸੇ ਜ਼ਰੂਰੀ ਆ।
ਹੂੰ
ਤੇ ਇੱਕ ਅਸੀਂ
ਪੈਸੇ ਰੁਕੇ ਕਿੱਥੇ ਆ?
ਰੁਕੇ, ਇਹ ਸਰਕਾਰ ਵੱਲੋਂ ਨਹੀਂ ਆ ਰਹੇ।
ਓਕੇ।
ਹਾਂਜੀ, ਵਿੱਚ ਸੁਣਨ ਚ ਆ ਰਿਹਾ ਕਿ ਦਿੱਲੀ ਵਾਲਿਆਂ ਨੇ ਬੰਦ ਕੀਤੇ ਆ, ਇਹ ਵੀ ਗੱਲ ਆਈ ਆ ਮੂਹਰੇ।
ਹੂੰ ਹੁਣ ਤੁਸੀਂ ਕਾਗਜ਼ ਤੇ ਮੰਗਾਂ ਲਿਖੀਆਂ, ਕਿਹੜੀਆਂ ਕਿਹੜੀਆਂ ਲਿਖੀਆਂ?
ਇੱਕ ਮੰਗਾ ਲਿਖਿਆ, ਸ਼੍ਰੀ ਭਗਵੰਤ ਮਾਨ ਜੀ ਨੇ ਸਾਨੂੰ ਕਿਹਾ ਸੀਗਾ,
ਹੂੰ ਜੀ, ਕੀ ਕਿਹਾ ਸੀ
ਸ਼੍ਰੀ ਭਗਵੰਤ ਮਾਨ ਜੀ ਨੇ ਸਾਨੂੰ ਕਿਹਾ ਸੀਗਾ ਕਿ ਮੈਨੂੰ ਤੁਸੀਂ ਸੀਐਮ ਬਣਾ ਦਿਓ ਕਿ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ,
ਜੀ? ਠੀਕ ਹੈ ਜੀ।
ਅਕਾਊਂਟ 'ਚ।
ਅਕਾਊਂਟ ਵਿੱਚ ਆਊਗਾ।
ਉਹ ਹੁਣ ਕਿੰਨਾ 36,000 ਇਕੱਠਾ ਹੋ ਗਿਆ?
ਹਾਂਜੀ,
ਹਾਂਜੀ।
ਹੂੰ
ਉਹ ਜਿੰਨੇ ਅੱਜ ਤੱਕ ਬਣ ਗਏ ਆ ਸਾਨੂੰ ਆਉਣੇ ਚਾਹੀਦੇ ਆ।
ਠੀਕ ਹੈ,
ਤੇ ਇੱਕ ਬੁਢਾਪਾ ਪੈਨਸ਼ਨ ਤੇ ਵਿਧਵਾ ਪੈਨਸ਼ਨ, ਜੋ ਹੈਂਡੀਕੈਪ ਪੈਨਸ਼ਨ ਆ, ਉਹ ਵਧਾਈ ਜਾਵੇ, ਕਿਉਂਕਿ ਉਹਨਾਂ ਨੂੰ ਹੋਰ ਕੋਈ ਇਨਕਮ ਹੈ ਨਹੀਂ ਗੀ।
ਠੀਕ ਹੈ ਜੀ।
ਵਿਧਵਾ ਵਾਲਿਆਂ ਨੂੰ ਵੀ ਜਾਂ ਬੁਢਾਪਾ ਪੈਨਸ਼ਨ ਆ, ਇਹ 2500 ਕੀਤੀ ਜਾਵੇ।
ਇਸ ਉਮੀਦ ਨਾਲ ਬੀਬੀਆਂ ਆਈਆਂ।
ਹਾਂਜੀ, ਬਿਲਕੁਲ,
ਹਾਂਜੀ ਹਾਂਜੀ।
ਠੀਕ ਹੈ ਜੀ,
ਇਹ ਸਾਡੀ ਮੰਗ ਆ।
ਕਿ ਸਾਡੇ ਪਿੰਡ ਦੇ ਨੂੰ ਹਜੇ ਦੂਸਰਾ ਕੋਈ ਗ੍ਰਾਂਟ ਨਹੀਂ ਆਈ।
ਅਸੀਂ ਅਸੀਂ ਭਰੋ ਮਜਾਰਾ ਤੋਂ ਆਏ ਆ, ਸਾਡੇ ਪਿੰਡ ਨੂੰ ਇੱਕ ਵੀ ਗ੍ਰਾਂਟ ਨਹੀਂ ਮਿਲੀ ਆ।
ਅਸੀਂ ਮੈਂ
ਸ਼੍ਰੀ ਸਰਪੰਚ ਸਾਹਿਬ ਜੀ ਬਣੇ ਆ, ਅਸੀਂ ਉਹ ਵੀ ਮੰਗ ਰੱਖਣ ਆਏ ਆ।
ਠੀਕ ਹੈ ਜੀ। ਮਾਤਾ,
ਪਾਣੀ ਦੀ ਟੈਂਕੀ ਬਣਨੀ ਚਾਹੀਦੀ ਆ।
ਹੁਣ ਪਾਣੀ ਮਿਲਿਆ ਕਿ ਨਹੀਂ?
ਹੁਣ ਪਾਣੀ ਸਾਨੂੰ ਮਿਲਿਆ।
ਤੇ ਮਿਲਿਆ, ਸਾਡੇ ਪਿੰਡ 'ਚ ਟੈਂਕੀ ਹੈ ਨਹੀਂ ਪਾਣੀ ਵਾਲੀ।
ਹੁਣ ਇੱਥੇ ਪਾਣੀ ਮਿਲ ਗਿਆ ਕਿ ਨਹੀਂ? ਦਿਹਾੜੀ ਛੱਡ ਕੇ ਆਏ ਆ।
ਹਾਂਜੀ ਹਾਂਜੀ, ਇੱਥੇ ਪਾਣੀ ਮਿਲ ਗਿਆ ਆ, ਉਹ ਧੰਨਵਾਦ ਆ ਤੁਹਾਡਾ।
ਹਾਂਜੀ ਹਾਂਜੀ, ਮਿਲ ਗਿਆ।
ਕਹਿੰਦੀ ਆ ਕਿ 70 ਦਿਨ ਦੀ ਜਿਹੜੀ ਦਿਹਾੜੀ ਪੈਂਡਿੰਗ ਹੈ, ਮੰਨ ਕੇ ਚੱਲੀਏ ਆਪਾਂ 70 ਕਿੰਨੇ 344 344 346 ਇੰਟੂ 70 24,220 ਰੁਪਏ।
ਹਾਂਜੀ। ਹਾਂਜੀ, 46।
ਤਾਂ ਕੱਲੀ ਕੱਲੀ ਬੀਬੀ ਦਾ 24,220 ਰੁਪਏ ਸਰਕਾਰ ਵੱਲ ਖੜਾ।
ਹਾਂਜੀ ਹਾਂਜੀ।
24,220 ਉਹ ਹੋ ਗਿਆ ਜੀ, ਜਮਾ 36,000 ਜਿਹੜਾ ਤੁਸੀਂ ਮੰਗਦੇ ਆ, ਜਮਾ 36,000 ਜਿਹੜਾ ਤੁਹਾਡਾ ਵਾਅਦਾ ਕੀਤਾ ਸੀ, ਤਾਂ ਕੱਲੀ ਕੱਲੀ ਬੀਬੀ ਦਾ 60,220 ਰੁਪਏ ਖੜਾ।
ਹਾਂਜੀ, ਓਕੇ। ਹਾਂਜੀ, ਇੱਕ ਮੰਗ ਹੋਰ ਆ ਸਾਡੀ, ਸਾਡੇ ਭਰੋ ਮਜਾਰਾ ਵਿੱਚ ਸੁਵਿਧਾ ਸੈਂਟਰ ਦੀ ਸਾਨੂੰ ਸੁਵਿਧਾ ਮਿਲਣੀ ਚਾਹੀਦੀ ਆ, ਸਹੂਲਤ ਮਿਲਣੀ ਚਾਹੀਦੀ ਆ।
ਜੀ ਫਿਰ ਤੁਹਾਨੂੰ ਇੱਥੇ ਲਿਆਂਦਾ ਕੱਲ, ਜਿੱਥੇ ਕੰਮ ਕਰਨਾ ਸੀ ਉਹ ਕੰਮ ਤਾਂ ਰਹਿ ਗਿਆ, ਫਿਰ ਉਹ ਤਾਂ ਰਹਿ ਗਿਆ।
ਹਾਂਜੀ।
ਫਿਰ ਦਿਹਾੜੀ
ਹਾਂਜੀ, ਉਹ ਕੰਮ ਰਹਿ
ਅਸੀਂ ਆਪਣੇ ਬੱਚਿਆਂ ਦੀ ਰੋਟੀ ਬਿਲਕੁਲ ਨਹੀਂ ਬਣਾਈ, ਸਾਰੇ ਕੰਮ ਛੱਡ ਕੇ ਅਸੀਂ ਇਹਨਾਂ ਦੇ ਕੋਲ ਆਏ ਆ, ਇਹ ਸਾਡੀ ਮੰਗ ਪੂਰੀ ਕੀਤੀ ਜਾਵੇ।
ਨਹੀਂ, ਹੁਣ ਤੁਸੀਂ ਅੱਜ ਦੀ ਦਿਹਾੜੀ ਮਿਲੂਗੀ ਕਿ ਨਹੀਂ ਮਿਲੂਗੀ, ਮੇਰਾ ਸਵਾਲ ਹੈ।
ਸਾਨੂੰ ਉਹ ਨਹੀਂ ਮਿਲਣੀ, ਫ੍ਰੀ ਚ ਆਏ ਆ।
ਅੱਜ ਫਰੀ ਚ ਆਏ ਆ, ਮਨ ਸੀਗਾ ਹੁਣ ਦਾ?
ਨਹੀਂ ਵੀ ਮਨ ਸੀਗਾ, ਪਰ ਅਸੀਂ ਕਿਹਾ ਸਾਡੀ ਮੰਗ ਪੂਰੀ ਹੋਵੇ।
ਨਹੀਂ। ਹੁਣ ਸਰ ਕਿੰਨੀ ਜੇ ਪਬਲਿਕ ਨੂੰ ਸਵੇਰ ਦੇ ਪਰੇਸ਼ਾਨ ਹੋ ਕੇ ਬੈਠੇ ਆ, ਹਜੇ ਤੱਕ ਭਗਵੰਤ ਮਾਨ ਆ ਤਾਂ ਆਪ ਨਹੀਂ ਤਾਂ ਹਜੇ ਤੱਕ ਇੱਥੇ ਪਹੁੰਚ ਨਹੀਂ ਰਹੇ।
ਹੂੰ ਬੰਨ ਕੇ ਬਿਠਾਇਆ, ਜਾਣ ਨਹੀਂ ਦਿੰਦੇ,
ਬੰਨ ਕੇ ਬਿਠਾ ਲਿਆ ਆ, ਨਹੀਂ ਜਾਣ ਵੀ ਦਿੰਦੇ।
ਸਰ, ਬੱਸਾਂ ਵੀ ਸਾਡੀਆਂ ਅੱਜ ਤਾਂ ਅੰਦਰ ਲਗਾ ਲਈਆਂ। ਪਿਛਲੀ ਵਾਰ ਆਏ ਸੀ, ਬੱਸਾਂ ਬਾਹਰ ਸੀ, ਲੋਕੀ ਜਾਈ ਜਾ ਰਹੇ ਸੀ। ਅੱਜ ਤਾਂ ਬਾਹਰ ਵੀ ਨਹੀਂ ਜਾ ਸਕਦੇ ਅਸੀਂ।
ਨਾ ਬਾਹਰ ਜਾ ਸਕਦੇ ਆ ਨਾ ਉਹ ਆ ਰਹੇ ਆ, ਬੰਨ ਕੇ ਬੈਠੇ, ਬੱਚਿਆਂ ਦੀ ਰੋਟੀ ਵੀ ਬਣਾਉਣੀ ਆ ਜਾ ਕੇ,
ਹਾਂਜੀ, ਬੱਚਿਆਂ ਦੀ ਰੋਟੀ, ਸਾਰਾ ਘਰ ਦਾ ਕੰਮ ਛੱਡ ਕੇ ਆਏ ਹੋਏ ਆ।
ਉੱਤੋਂ 60-60 ਹਜ਼ਾਰ ਰੁਪਏ ਸਰਕਾਰ ਵਾਲਾ ਬਕਾਇਆ ਖੜਾ।
ਹਾਂਜੀ, ਬਿਲਕੁਲ।
ਚਲੋ, ਹਮਦਰਦੀ ਆ ਭੈਣਾਂ ਨਾਲ। ਕੀ ਨਾਮ ਤੁਹਾਡਾ?
ਮੇਰਾ ਨਾਮ ਸੁਮਨ ਬਾਲਾ।
ਚਲੋ, ਸੁਮਨ ਬਾਲਾ ਭੈਣ ਉਹਨਾਂ ਨੇ ਇਹਨਾਂ ਸਾਰਿਆਂ ਦਾ ਪੱਖ ਰੱਖਿਆ। ਇਹੀ ਜਾਗਦੀ ਜ਼ਮੀਰ ਹੁੰਦੀ ਆ ਔਰ ਇਹੀ ਸਾਡੇ ਸੀਐਮ ਸਾਹਿਬ ਕਹਿੰਦੇ ਸੀਗੇ ਕਿ ਮੈਂ ਤੁਹਾਨੂੰ ਸਵਾਲ ਪੁੱਛਣ ਲਾਇਆ ਤਾਂ ਇਹ ਸਵਾਲ ਨਹੀਂ, ਬੇਨਤੀਆਂ ਹੀ ਕਰ ਰਹੇ ਆ। ਇਹਨਾਂ ਦੀ ਬੇਨਤੀ ਪ੍ਰਵਾਨ ਹੋਣੀ ਚਾਹੀਦੀ ਆ।
ਹਾਂਜੀ ਸਰ, ਮੈਂ ਪਿੰਡ ਦੀ ਆਸ਼ਾ ਵਰਕਰ ਆ। ਸਾਡੇ ਪਿੰਡ 'ਚ ਕੋਈ ਸਹੂਲਤ ਨਹੀਂ ਹੈਗੀ, ਕੋਈ ਦੂਸਰਾ ਨਹੀਂ, ਗ੍ਰਾਂਟ ਨਹੀਂ ਆਈ। ਮੈਂ ਪਿੰਡ ਦੀ ਪੰਚਣੀ ਵੀ ਆ ਤੇ ਆਸ਼ਾ ਵਰਕਰ ਵੀ ਆ।
ਸਾਥੀਓ, ਨਰੇਗਾ ਵਾਲੀ ਬੀਬੀਆਂ ਨਾਲ ਗੱਲਬਾਤ ਕੀਤੀ ਆ, ਆਸ਼ਾ ਵਰਕਰ ਭੈਣਾਂ ਨਾਲ ਗੱਲਬਾਤ ਕੀਤੀ ਆ, ਬਹੁਤ ਸਾਰੇ ਸਵਾਲ ਆ। ਮਾਤਾ
ਬੇਟਾ, ਮੇਰਾ ਮਹੀਨਾ ਲੱਗਾ।
ਅੱਗੇ ਆ ਜਾਓ, ਮਾਤਾ ਜੀ ਅੱਗੇ ਆ ਜਾਓ।
ਪਿੰਡ ਫਰਾਲਾ, ਮਹੰਤ ਗੁਰਬਚਨ ਦਾਸ ਨਗਰ। ਤੇ ਮੇਰੇ ਨਰੇਗਾ ਦੇ ਉੱਤੇ ਮੇਰੇ ਪੈਸੇ ਮੇਰਾ ਸਮਝ ਲਓ 50 ਦਿਨ ਲੱਗੇ ਆ ਤੇ ਮੇਰਾ ਕੋਈ ਪੈਸਾ ਨਹੀਂ ਪਿਆ ਰਿਹਾ।
ਹੁਣ ਅੱਜ ਆਏ, ਅੱਜ ਦਿਹਾੜੀ ਮਿਲੂਗੀ?
ਹੈਂ?
ਅੱਜ ਇੱਥੇ ਆਏ ਦਿਹਾੜੀ ਮਿਲੂਗੀ ਕਿ ਕੰਮ ਤੇ ਆਏ ਕਿ ਵੈਸੇ ਆਏ ਆ?
ਹਾਂ, ਨਹੀਂ, ਇੱਦਾਂ ਹੀ ਆਏ ਆ, ਉੱਦਾਂ ਹੀ ਆਏ।
ਉੱਦਾਂ ਹੀ ਆਏ ਆ। ਆਪਣੇ ਆਪ ਆਏ ਆ ਕਿ ਲਿਆਂਦੇ ਗਏ ਆ?
ਨਹੀਂ, ਸਰਪੰਚ ਸਾਹਿਬ ਨਾਲ ਆਏ ਆ।
ਸਰਪੰਚ ਸਾਹਿਬ ਲੈ ਕੇ ਆਏ।
ਹਾਂ ਹਾਂ, 3 ਨੰਬਰ ਮੇਰਾ ਜੋਬ ਕਾਰਡ ਦਾ ਆਇਆ ਨੰਬਰ 39, ਗੁਰਬਖਸ਼ ਕੌਰ ਮੇਰਾ ਨਾਂ ਆਇਆ ਬੇਟਾ।
ਬਹੁਤ
ਹਾਂਜੀ।
ਆ ਸਾਰੇ ਆਸ਼ਾ ਵਰਕਰ ਨਰੇਗਾ ਵਾਲੇ ਬੈਠੇ ਆ।
ਹਾਂਜੀ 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 ਹਾਂਜੀ।
ਚੰਗਾ ਚੰਗਾ ਇਕੱਠ ਕੀਤਾ ਪਿਆ, ਕਾਫੀ ਭਾਰਾ ਇਕੱਠ ਕੀਤਾ ਪਿਆ। ਥੱਕ ਗਏ, ਥੱਕ ਗਏ?
ਆਪਣੇ ਬਚਪਨ ਦੇ ਪਿੰਡਾਂ ਵਿੱਚ, ਜਿੱਥੇ ਕਿ
ਹਾਂਜੀ।
ਕਦੋਂ ਦੇ ਆਏ ਆ?
ਦਿਲਚਸਪ ਗਤੀਵਿਧੀਆਂ, ਆਰਕੀਟੈਕਚਰ ਅਤੇ ਖੇਡਾਂ ਵੀ ਹੋਣਗੀਆਂ।
ਅਸੀਂ ਸਵੇਰ ਦੇ ਆਏ ਆ, 10 ਵਜੇ ਦੇ ਇੱਥੇ ਆਏ ਆ।
ਹੁਣ ਉਡੀਕ ਕਰਦੇ ਪਏ ਆ?
ਹਾਂਜੀ।
ਰੋਜ਼ਾਨਾ ਸਵੇਰ ਦੇ ਕੰਮ ਕਰਦੀਆਂ ਔਰਤਾਂ, ਗੁੜ ਬਣਾਉਂਦੇ
ਘਰ ਜਾਣ ਦੀ ਕਾਹਲੀ ਆ ਕਿ ਮਿਲ ਕੇ ਜਾਓਗੇ?
ਮਿਲ ਕੇ ਜਾਵਾਂਗੇ, ਸਾਡੀਆਂ ਮੰਗਾਂ ਪੂਰੀਆਂ ਕਰਨ।
ਆਦਮੀ, ਪਿੰਡ ਦੀ ਹਰਿਆਲ, ਪਿੰਡ ਦੀ ਖੁਸ਼ਹਾਲ ਜ਼ਿੰਦਗੀ, ਸ਼ਾਂਤ
ਅੱਛਾ, ਮੰਗਾ ਲੈ ਕੇ ਆਏ ਆ।
ਪੈਸੇ ਨਹੀਂ ਆਉਂਦੇ ਪਿਛਲੇ ਸਾਲ ਦੇ।
ਛੱਪੜਾਂ ਅਤੇ ਖੂਹਾਂ ਦੇ ਦ੍ਰਿਸ਼, ਮਿੱਟੀ ਦੇ ਘਰਾਂ ਦੇ ਵਿਹੜੇ ਅਤੇ ਸੱਥਾਂ ਵਿੱਚ ਇਕੱਠੇ ਹੋਏ ਬਜ਼ੁਰਗ, ਹਰੀ ਭਰੀ ਪਗਡੰਡੀ
ਫੇਰ ਉਹ ਵੀ ਸਾਡੀ ਗੱਲ ਸੁਣੇ ਹਨਾ।
ਮਾਤਾ ਕਹਿੰਦੀ ਅਸੀਂ ਤਾਂ ਉਹਦੀ ਸੁਣਨੀ, ਉਹ ਵੀ ਸਾਡੀ ਸੁਣੇ।
ਤੁਹਾਨੂੰ ਇਸ ਪਿੰਡ ਦੇ ਘੁਮਿਆਰ ਅਤੇ ਲੁਹਾਰ ਵੱਲ ਲੈ ਜਾਂਦੀ ਹੈ, ਜੋ ਆਪਣੇ ਰੋਜ਼ ਦੇ ਕੰਮਾਂ ਵਿੱਚ ਰੁੱਝੇ ਹੋਏ ਹਨ।
ਜਾਂ ਉਹ ਅਸੀਂ ਕਹਿੰਦੇ ਜਾਂ ਤਾਂ ਸਾਨੂੰ ਸੱਦਿਆ, ਸਾਡੀ ਗੱਲ ਸੁਣੇ, ਸਾਡੀਆਂ ਨਾ ਜਿਹੜੀਆਂ ਗੱਲਾਂ ਆ ਸਾਡੀਆਂ ਪੂਰੀਆਂ ਕਰੇ, ਫੇਰ ਸਾਨੂੰ ਤਾਂ ਹੀ ਫਾਇਦਾ ਆ ਜਾਂਦਾ ਹਨਾ।
ਇਹ ਮਨਮੋਹਕ ਤਜਰਬਾ ਉਦੋਂ ਆਪਣੇ ਸਿਖਰ ਉੱਤੇ ਪਹੁੰਚ ਜਾਂਦਾ ਹੈ ਜਦੋਂ ਆਰਾਮ ਕਰਨ ਵਾਲੀਆਂ ਥਾਵਾਂ ਆਉਂਦੀਆਂ ਹਨ, ਜਿੱਥੇ ਆ ਕੇ
ਅਸੀਂ ਸਵੇਰ ਦੇ ਕੰਮ ਛੱਡ ਕੇ ਆਏ ਆ, ਜਿੰਨੀ ਵਾਰੀ ਜਿੱਥੇ ਸਾਨੂੰ ਸੱਦਦੇ ਸੀ ਉੱਥੇ ਹੀ ਜਾਈਦਾ ਆ।
ਅੱਛਾ
ਸੈਲਾਨੀਆਂ ਨੂੰ ਚਾਹ ਦੇ ਕੱਪ ਅਤੇ ਘਰ ਦੇ ਬਣੇ ਨਾਸ਼ਤੇ ਨਾਲ ਪਿੰਡ ਦੇ ਮਾਹੌਲ ਵਿੱਚ ਬੈਠਣ ਅਤੇ ਆਰਾਮ ਕਰਨ ਦਾ ਰਚਵਾਂ ਸਮਾਂ ਮਿਲਦਾ ਹੈ।
ਜੇ ਸਾਡੀ ਕੋਈ ਮੰਗ ਤਾਂ ਪੂਰੀ ਕਰਦਾ ਨਹੀਂ ਉਹ, ਜਦ ਅਸੀਂ ਉਹਦੇ ਮਗਰੋਂ ਆ ਫੇਰ ਉਹ ਵੀ ਸਾਡੀ ਸੁਣੇ ਫਰਿਆਦ ਹਨਾ। ਅਸੀਂ ਇਸ ਕਰਕੇ ਕੰਮ ਛੱਡ ਕੇ ਆਉਂਦੇ ਆ।
ਜੀ।
ਹਾਂਜੀ ਹਾਂਜੀ।
ਤਾਂ ਬੀਬੀਆਂ ਨਾਲ ਗੱਲਬਾਤ ਕਰਦੇ ਅਸੀਂ ਪੰਡਾਲ ਦੇ ਬਿਲਕੁਲ ਸਾਹਮਣੇ ਆ ਗਏ ਆ ਜਿੱਥੇ ਐਂਟਰੀ ਹੈ, ਔਰ ਆਹ ਸਾਰੀਆਂ ਬੀਬੀਆਂ ਇੱਕ ਆਸ ਨਾਲ ਪਿੱਛੇ ਦੇਖਦੀਆਂ ਪਈਆਂ, ਪਰ ਜਿਹੜੇ ਮੈਡਮ ਨੇ ਇਹ ਕਹਿੰਦੇ ਕੁਝ ਪੁਆਇੰਟ ਰਹਿ ਗਏ, ਉਹ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦੀ ਆ, ਕਿਉਂਕਿ ਉਧਰ ਥੋੜੀ ਸਪੀਕਰਾਂ ਦੀ ਆਵਾਜ਼ ਬਹੁਤ ਸੀ। ਜੀ ਜੀ ਭੈਣ ਜੀ, ਮੈਨੂੰ ਇੱਕ ਗੱਲ ਦੱਸੋ, ਆ ਜਿੰਨੀਆਂ ਬੀਬੀਆਂ ਮੈਂ ਮੋਹਰੇ ਗੱਲ ਕਰਕੇ ਆਇਆ, ਇਹ ਕਹਿੰਦੀ ਅਸੀਂ ਸਵੇਰੇ 9 ਵਜੇ ਦੀਆਂ ਇੱਥੇ ਬੈਠੀਆਂ, ਲੰਗਰ ਛਕਿਆ ਕਿ ਨਹੀਂ ਛਕਿਆ?
ਹਾਂਜੀ।
ਨਹੀਂ, ਕਿਸੇ ਨੂੰ ਸਰ ਚਾਹ ਮਿਲੀ ਆ, ਕਿਸੇ ਨੂੰ ਨਹੀਂ ਮਿਲੀ।
ਨਹੀਂ ਸਰ।
ਪਾਣੀ?
ਪਾਣੀ ਵੀ ਸਰ ਪਹਿਲਾਂ ਸਾਰਿਆਂ ਨੇ ਬਾਹਰ ਜਾ ਕੇ ਪੀਤਾ, ਉੱਠ ਕੇ ਬਾਹਰ ਨਿਕਲਣ ਵੀ ਨਹੀਂ ਸੀ ਦਿੰਦੇ। ਹੁਣ ਜਦੋਂ ਸਾਰਿਆਂ ਨੇ ਰੌਲਾ ਪਾਇਆ ਫਿਰ ਪਾਣੀ ਆਇਆ।
ਅੱਛਾ, ਹੁਣ 5 ਘੰਟੇ ਹੋ ਗਏ ਟੋਟਲ, 9 ਵਜੇ ਦੀਆਂ ਤੁਸੀਂ ਪਹੁੰਚੀਆਂ, ਘਰੋਂ 8 ਵਜੇ ਤੁਰੀਆਂ ਹੋਣਗੀਆਂ, 6 ਘੰਟੇ ਹੋ ਗਏ ਘਰੋਂ ਨਿਕਲਿਆਂ ਨੂੰ, ਰੋਟੀ ਕੁਝ ਨਹੀਂ ਖਾਧੀ,
ਹਾਂਜੀ। ਹਾਂਜੀ। ਨਹੀਂ ਸਰ, ਚਾਹ ਵੀ ਕਿਸੇ ਨੂੰ ਮਿਲੀ, ਕਿਸੇ ਨੂੰ ਨਹੀਂ ਮਿਲੀ। ਧੱਕਮ ਧੱਕੇ ਦੇ ਵਿੱਚ ਚਾਹ ਵੀ ਨਹੀਂ ਮਿਲਦੀ।
ਚਾਹ ਦੇ ਨਾਲ ਕੋਈ ਰਿਫਰੈਸ਼ਮੈਂਟ, ਕੋਈ ਬਿਸਕੁਟ?
ਹਾਂ ਸਰ, ਹਾਂਜੀ ਸਰ, ਪਕੌੜੇ ਤਾਂ ਸੀ ਪਰ ਕਿਸੇ ਨੂੰ ਮਿਲੇ ਆ, ਕਿਸੇ ਨੂੰ ਨਹੀਂ ਮਿਲੇ ਆ। ਹਾਂਜੀ।
5-6 ਘੰਟੇ ਹੋ ਗਏ ਤੁਹਾਨੂੰ ਘਰੋਂ ਨਿਕਲਿਆਂ ਨੂੰ।
ਹਾਂਜੀ, ਬਿਲਕੁਲ।
ਹੁਣ ਤੁਹਾਨੂੰ ਸਮਾਂ ਕਿੰਨਾ ਦਿੱਤਾ ਗਿਆ ਸੀ, ਕਿੰਨੇ ਵਜੇ ਸੀਐਮ ਸਾਹਿਬ ਆਉਣਗੇ?
12 ਵਜੇ।
ਸਾਨੂੰ ਕਹਿ ਰਹੇ ਸੀ ਕਿ 12 ਜਾਂ 12:30 ਦੇ ਵਿੱਚ ਵਿੱਚ ਆ ਜਾਣਗੇ, ਪਰ ਸਰ ਹਜੇ ਤੱਕ
ਹੁਣ 2:02 ਹੋ ਗਏ ਆ।
ਹਾਂਜੀ।
2:02 ਹੋ ਗਏ, ਅਜੇ ਵੀ ਕੁਝ ਨਹੀਂ ਪਤਾ।
ਸਾਡੀ ਜਿਹੜੀ ਨਰੇਗਾ ਆ, ਉਹ ਸਾਨੂੰ ਜਾਣ ਨੂੰ ਤਿਆਰ ਆ। ਅਸੀਂ ਇੰਨਾ ਚਿਰ ਨਹੀਂ ਰੋਕ ਸਕਦੇ। ਸਾਡੇ ਬੱਚਿਆਂ ਦੀ ਅਸੀਂ ਰੋਟੀ ਬਣਾਉਣੀ ਆ ਤੇ ਅਸੀਂ ਇੰਨਾ ਚਿਰ ਨਹੀਂ ਬੈਠ ਸਕਦੇ ਕਿਉਂਕਿ ਬੱਸਾਂ 'ਚ।
ਨਹੀਂ, ਲੇਕਿਨ ਸੀਐਮ ਸਾਹਿਬ ਤਾਂ ਹਰਮਨ ਪਿਆਰੇ ਆ, ਦਿਲ ਨਹੀਂ ਕਰਦਾ ਇੱਕ ਵਾਰੀ ਦੇਖੇ ਜਾਈਏ ਹਰਮਨ ਪਿਆਰੇ ਸੀਐਮ ਸਾਹਿਬ ਨੂੰ?
ਹਾਂਜੀ ਸਰ, ਸਾਰਿਆਂ ਨੂੰ ਪਿਆਰੇ ਤਾਂ ਹੈਗੇ ਆ, ਪਰ ਕੀ ਬੀਬੀਆਂ ਇੰਨਾ ਚਿਰ ਬੈਠ ਨਹੀਂ ਸਕਦੀਆਂ, ਤੁਹਾਨੂੰ ਪਤਾ ਆ।
ਸਰ
ਚਲੋ ਡਿਊਟੀ ਤੇ ਆਏ, ਆਪਣੇ ਮਨ ਨਾਲ ਨਹੀਂ ਆਏ, ਆਪਣੇ ਮਨ ਨਾਲ ਨਹੀਂ ਆਏ ਜੀ।
ਹਾਂਜੀ ਸਰ।
ਹਾਂਜੀ ਸਰ, ਇੱਕ ਸੁਵਿਧਾ ਸੈਂਟਰ ਵੀ ਬਣਨਾ ਚਾਹੀਦਾ ਸਾਡੇ ਪਿੰਡ ਭਰੋ ਮਜਾਰਾ ਦੇ ਵਿੱਚ। ਸਹੂਲਤ ਕੋਈ ਵੀ ਨਹੀਂ ਹੈਗੀ, ਨਾ ਪਾਣੀ ਦੀ ਆ, ਨਾ ਕੋਈ ਕਲੀਨਿਕ ਆ, ਨਾ ਕੋਈ ਸੁਵਿਧਾ ਸੈਂਟਰ ਆ। ਸਾਨੂੰ ਬਹੁਤ ਦੂਰ ਜਾਣਾ ਪੈਂਦਾ ਹਰੇਕ ਕੰਮ ਲਈ।
ਹੁਣ ਮਤਲਬ ਬੈਠੇ ਅੱਕ ਗਏ ਆ,
ਹਾਂਜੀ ਸਰ, ਅਸੀਂ ਕਾਫੀ ਚਿਰ ਤੋਂ ਸਾਨੂੰ ਨਰੇਗਾ 'ਚ ਕਹਿ ਰਹੀ ਆ ਵੀ ਅਸੀਂ ਜਾਣਾ ਆ, ਜਾਣਾ ਆ, ਕਿ ਅੱਜ ਸਾਡੀਆਂ ਨਹੀਂ ਬੱਸਾਂ ਅੰਦਰ ਲਗਾਤੀਆਂ। ਅੱਗੇ ਪਿਛਲੀ ਵਾਰੀ ਬੱਸਾਂ ਬਾਹਰ ਸੀਗੀਆਂ, ਜਦੋਂ ਮਰਜ਼ੀ ਚੱਲ ਗਈ ਸੀ, ਤਾਂ ਹੁਣ ਸਾਡੀਆਂ ਬੱਸਾਂ ਬਾਹਰ
ਬੰਨ ਕੇ ਬਿਠਾਇਆ ਆ,
ਹਾਂਜੀ ਸਰ, ਅੱਗੇ ਤੋਂ ਫਿਰ ਲੇਡੀਜ਼ ਆਣਗੀਆਂ ਹੀ ਨਹੀਂ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਲਿਆ ਕੇ ਬਿਠਾ ਲੈਂਦੇ ਆ, ਸਰ ਨੇ ਪਤਾ ਨਹੀਂ ਕਦੋਂ ਆਉਣਾ ਕਦੋਂ ਨਹੀਂ ਆਉਣਾ। ਮੁੜ ਕੇ ਸਾਡੇ ਉਹ ਕਹੇ ਤੇ ਤੁਰਦੇ ਵੀ ਨਹੀਂ ਗਏ, ਜੈਂਟਸ ਵੀ ਨਹੀਂ ਤੁਰਦੇ, ਨਾ ਲੇਡੀਜ਼ ਤੁਰਨਗੇ। ਜਦੋਂ ਤੁਸੀਂ ਇੱਕ ਵਾਰੀ ਟਾਈਮ ਦੇ
ਮਤਲਬ ਇੱਥੋਂ ਜਾ ਕੇ ਫਿਰ ਦੱਸੋਗੇ ਵੀ ਅੱਜ ਤਾਂ ਬਹੁਤ ਖੱਜਲ ਹੋਏ ਆ।
ਹਾਂ, ਬਹੁਤ ਖੱਜਲ ਹੋਏ ਯਾਰ, ਇੰਨੀ ਗਰਮੀ ਦੇ ਵਿੱਚ ਬੈਠੇ ਆ, ਬੱਚਿਆਂ ਦਾ ਸਾਰਾ ਕੰਮ ਕਾਰ ਛੱਡ ਕੇ ਆਏ ਹੋਏ ਆ। ਤੁਸੀਂ ਆਪ ਸੋਚੋ ਵੀ ਕਿੰਨੀ ਗਰਮੀ ਦੇ ਵਿੱਚ ਅਸੀਂ ਬੈਠੇ ਹੋਏ ਆ।
ਠੀਕ।
ਠੀਕ ਹੈ ਲੇਬਰ।
ਜਿਹੜੇ ਅੰਦਰ ਬੈਠੀਆਂ ਨਰੇਗਾ ਵਾਲੀਆਂ, ਤੁਸੀਂ ਕਿੱਧਰੋਂ ਜੀ?
ਹਾਂਜੀ।
ਨਰੇਗਾ ਵਾਲੇ ਆ ਕਿ ਤੁਸੀਂ ਕਿਹੜੇ ਆ?
ਅਸੀਂ ਨਰੇਗਾ ਵਾਲੇ ਹਾਂ।
ਨਰੇਗਾ ਵਾਲੇ। ਫਿਰ ਤੁਸੀਂ ਅੰਦਰ ਨਹੀਂ ਗਏ?
ਹਾਂਜੀ। ਸਾਨੂੰ ਆ ਗਰਮੀ ਲੱਗਦੀ ਆ,
ਅੰਦਰੋਂ ਆਏ, ਸਾਡੀ ਸਿਹਤ ਖਰਾਬ ਹੋ ਗਈ,
ਸਿਹਤ ਠੀਕ ਨਹੀਂ।
ਬੀਬੀ ਦੀ ਸਿਹਤ ਖਰਾਬ ਹੋ ਗਈ।
ਘਬਰਾਹਟ ਆ ਗਈ ਉੱਥੇ, ਘਬਰਾਹਟ ਆ ਗਈ ਉੱਥੇ, ਫਿਰ ਮੈਂ ਬਾਹਰ ਨੂੰ ਆ ਗਏ, ਅੰਦਰ ਗਏ ਸੀ ਅਸੀਂ।
ਹਾਂਜੀ, ਕਿੰਨੇ ਵਜੇ ਦੇ ਆ ਜੀ ਸਵੇਰ ਦੇ ਤੁਸੀਂ?
ਅਸੀਂ ਸਵੇਰ ਦੇ 8 ਤੋਂ ਪਹਿਲਾਂ ਦੀ ਤੁਰੇ ਹਾਂ, ਇੱਥੇ ਆਏ ਹਾਂ।
8:30 ਆਈਦਾ ਹੈ।
ਇੱਥੇ ਕਿੰਨੇ ਵਜੇ ਪਹੁੰਚੇ ਜੀ?
ਇੱਥੇ ਹੀ ਆ ਸਵੇਰ ਦੇ।
ਇੱਥੇ ਹੀ 8 ਵਜੇ ਦੇ।
ਪਿੰਡ ਆਪਣਾ ਕਿਹੜਾ ਜੀ?
ਖਟਕੜ ਕਲਾਂ ਹੀ ਆਏ ਆ।
ਖਟਕੜ ਕਲਾਂ ਹੀ ਆ। ਸਵੇਰੇ 8:15 ਦੇ ਇੱਥੇ ਬੈਠੇ ਆ, ਤੇ ਰੋਟੀ ਟੁੱਕ ਮਿਲਿਆ ਕਿ ਨਹੀਂ?
ਹਾਂਜੀ।
ਅਜੇ ਨਹੀਂ।
ਨਹੀਂ, ਹਜੇ ਨਹੀਂ ਜਾਣਾ ਘਰ ਨੂੰ ਖਾਣ ਰੋਟੀ, ਉਹ ਨਾਲ ਦੀਆਂ ਬੀਬੀਆਂ ਉੱਥੇ ਬੈਠੀਆਂ। ਮੇਰੀ ਸਿਹਤ ਹੋਰ ਤਰ੍ਹਾਂ ਹੋ ਗਈ, ਅਸੀਂ ਇੱਧਰ ਬਾਹਰ ਨੂੰ ਆ ਗਏ।
ਤੇ ਮਾਤਾ ਉਮਰ ਕਿੰਨੀ ਤੁਹਾਡੀ?
ਤੁਹਾਨੂੰ
ਤੇ ਸਿਹਤ ਦੀ ਦਿੱਕਤ ਕੀ ਆ, ਪ੍ਰੋਬਲਮ ਕੀ ਹੈ ਸਿਹਤ?
ਉੱਧਰ ਘਬਰਾਹਟ ਹੋਣ ਲੱਗ ਪਈ ਅੰਦਰ, ਫਿਰ ਬਾਹਰ ਆ ਗਏ।
ਹੁਮਸ ਬਹੁਤ ਹੈ ਨਾ।
ਹਾਂਜੀ, ਤਾਂ ਹੋਣ ਲੱਗ ਪਈ ਫਿਰ ਆ ਗਏ ਬਾਹਰ।
ਅੱਛਾ, ਆਪਣੀ ਮਰਜ਼ੀ ਨਾਲ ਕਿ ਸੱਦਿਆ ਜੀ ਤੁਹਾਨੂੰ ਫਿਰ?
ਨਹੀਂ, ਉਹਨੇ ਸਾਨੂੰ ਅੰਦਰ ਨੂੰ ਲੈ ਕੇ ਗਏ ਸੀਗੇ।
ਕੌਣ ਲੈ ਕੇ ਗਿਆ ਜੀ?
ਉਹ ਵੀਰ ਸੀਗਾ, ਅੰਦਰੋਂ ਆਇਆ, ਕਹਿੰਦਾ ਅੰਦਰ ਆ ਜਾਓ ਸਾਰੇ, ਸਾਡੇ ਨਾਲ ਦੇ ਵੀ ਬੈਠੇ ਆ। ਮੈਨੂੰ ਮੇਰੀ ਸਿਹਤ ਖਰਾਬ ਹੋ, ਮੈਂ ਬਾਹਰ।
ਤੇ ਮਾਤਾ ਅੱਜ ਫਿਰ ਦਿਹਾੜੀ ਟੁੱਟ ਗਈ?
ਨਹੀਂ ਨਹੀਂ, ਦਿਹਾੜੀ
ਦਿਹਾੜੀ ਮਿਲੂਗੀ?
ਹਾਂਜੀ।
ਦਿਹਾੜੀ ਮਿਲੂਗੀ?
ਆਹ ਦੇ ਆ ਸਾਡੇ, ਅਸੀਂ ਆਹ ਬਣਾਇਆ, ਰੋਡ ਬਣਾ ਕੇ ਹਟੇ ਆ।
ਅੱਛਾ, ਰੋਡ ਤੁਸੀਂ ਬਣਾ ਕੇ ਹਟੇ।
ਅਸੀਂ ਬਣਾਇਆ, ਹਾਂਜੀ।
ਅੱਛਾ, ਤੇ ਆਹ ਝੋਲੇ ਜਿਹੜੀ ਅੰਦਰ ਬੈਠੀ ਉਹਨਾਂ ਦੇ ਆ?
ਹਾਂਜੀ, ਅੰਦਰ ਆ ਗਏ ਉਹ।
ਓਕੇ, ਉਹ ਵੀ ਦਿਹਾੜੀ ਵਾਲੀਆਂ?
ਹਾਂਜੀ। ਹਾਂਜੀ, ਦਿਹਾੜੀ ਵਾਲੀ ਆ ਸਰ।
ਤੇ ਅੱਜ ਦਿਹਾੜੀ ਮਿਲੂਗੀ?
ਮਿਲੂੰਗੀ, ਅੱਜ ਦੀ ਦਿਹਾੜੀ ਅਸੀਂ ਲਾਈ ਆ, ਹੁਣ ਸਾਰਾ ਦਿਨ ਬੈਠੇ ਰਹੇ ਆ, ਕੰਮ ਕੀਤਾ, ਸਵੇਰ ਦੇ ਕੰਮ ਹੀ ਕਰਦੇ ਆ।
ਕੰਮ ਵੀ ਕੀਤਾ ਤੇ ਅੰਦਰ ਵੀ ਬਹਿਣਾ?
ਹਾਂਜੀ, ਅੰਦਰ ਵੀ ਬਹਿਣਾ।
ਫਿਰ ਜਦੋਂ ਆ ਜਾਊਗੇ ਸੀਐਮ ਸਾਹਿਬ, ਅੰਦਰ ਚੱਲ ਜੂਗੇ?
ਹਾਂਜੀ, ਅੰਦਰ ਚਲ ਜਾਂਗੇ।
ਠੀਕ ਹੈ, ਠੀਕ ਹੈ। ਸਾਥੀਓ, ਇੱਥੇ ਖਟਕੜ ਕਲਾਂ ਵਿਖੇ ਪਹੁੰਚੇ ਆ, ਜਿਹੜੀਆਂ ਬਹੁਤ ਹੀ ਪਿਆਰੀਆਂ ਸਤਿਕਾਰਯੋਗ ਨਰੇਗਾ ਵਾਲੀ ਬੀਬੀ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਜਿਹੜਾ ਦਰਦ ਸਾਹਮਣੇ ਆਇਆ ਉਹ ਤੁਹਾਡੇ ਅੱਗੇ ਰੱਖਿਆ। ਹਾਲਾਂਕਿ ਮੈਂ ਜਦੋਂ ਘਰ ਹੁੰਨਾ ਕਈ ਵੇਲੇ ਸੋਚਦਾ ਕਿ ਯਾਰ ਜਦੋਂ ਇੱਦਾਂ ਰੈਲੀਆਂ ਹੁੰਦੀਆਂ ਜਾਂ ਇੱਦਾਂ ਕੋਈ ਨੀਂਹ ਪੱਥਰ ਦਾ ਸਮਾਰੋਹ ਹੁੰਦਾ, ਲੋਕ ਉਮੜ ਕੇ ਆਉਂਦੇ ਨੇ, ਲੋਕਾਂ ਨੂੰ ਕਿੰਨਾ ਚਾਅ ਹੁੰਦਾ, ਕਿੰਨਾ ਉਤਸ਼ਾਹ ਹੁੰਦਾ, ਜਾ ਕੇ ਦੇਖੀਏ ਤਾਂ ਸਹੀ ਲੋਕ ਇੰਨੀ ਖੁਸ਼ੀ ਨਾਲ ਕਿਵੇਂ ਆਉਂਦੇ ਆ। ਪਰ ਜਦ ਇੱਥੇ ਆ ਕੇ ਦੇਖਿਆ ਤਾਂ ਸੱਚਾਈ ਕੁਝ ਹੋਰ ਹੀ ਨਜ਼ਰ ਆਈ, ਔਰ ਜਿਹੜੀ ਸੱਚਾਈ ਇੱਥੇ ਨਜ਼ਰ ਆਈ ਉਹੀ ਤੁਹਾਡੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੋਈ ਆਪਣੇ ਵੱਲੋਂ ਕ੍ਰੀਏਟ ਨਹੀਂ ਕੀਤਾ। ਜੋ ਇੱਥੇ ਨਜ਼ਰ ਆਇਆ, ਜੋ ਇਹਨਾਂ ਨੇ ਆਪਣੇ ਬਿਆਨ ਦਿੱਤੇ ਨੇ, ਜੋ ਉਹਨਾਂ ਨੇ ਆਪਣਾ ਪੱਖ ਰੱਖਿਆ, ਦਿਲ ਦੇ ਬਲਬਲੇ ਰੱਖੇ ਆ, ਜੋ ਮਨ ਦੀ ਪੀੜ ਰੱਖੀ ਆ, ਉਹੀ ਤੁਹਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਬੀਬੀ ਕਹਿੰਦੀ ਮੈਨੂੰ ਤਾਂ ਇਹ ਵੀ ਨਹੀਂ ਪਤਾ, ਜਿਹਦੇ ਨਾਲ ਦੀ ਸਹੇਲੀ ਨੇ ਕਿਹਾ, ਕਹਿੰਦੀ ਕਿ ਇੰਨਾ ਹੁਮਸ ਆ ਕਿਤੇ ਡਿੱਗ ਹੀ ਨਾ ਜਾਵੇ, ਉਹਦੇ ਨਾਲ ਬੈਠੀ ਆ, ਕਹਿੰਦੀ ਅੰਦਰ ਪੰਡਾਲ 'ਚ ਘਬਰਾਹਟ ਹੁੰਦੀ ਆ। ਔਰ ਦੂਜੇ ਪਾਸੇ ਅੰਦਰ ਵੇਟ ਹਾਲੇ ਵੀ ਚੱਲੀ ਜਾਂਦੀ ਹੈ ਕਿ ਕਦੋਂ ਸਾਡੇ ਸੀਐਮ ਸਾਹਿਬ ਪਹੁੰਚਣਗੇ। ਪਰ ਇਹਨਾਂ ਦੇ ਸਮੇਂ ਦੀ ਕੀ, ਇਹਨਾਂ ਦੇ ਸਮੇਂ ਦੀ ਕੋਈ ਕਦਰ ਨਹੀਂ ਆ? ਕੀ ਇਹ ਲੋਕ ਵੀਆਈਪੀ ਨਹੀਂ ਆ? ਜਦ ਕਿ ਇਹ ਕਿਹਾ ਜਾਂਦਾ ਸੀ ਕਿ ਸਾਡੇ ਤਾਂ ਸੱਥਾਂ 'ਚੋਂ ਸਰਕਾਰ ਚੱਲੂਗੀ, ਅਸਲ ਵੀਆਈਪੀ ਤਾਂ ਇਹ ਨੇ, ਇਹੀ ਲੋਕ ਤਾਂ ਬਣਾਉਂਦੇ ਆ ਸਰਕਾਰਾਂ। ਪਰ ਜੇ ਇਹ ਇੱਦਾਂ ਉਦਾਸ ਹੋ ਕੇ ਅਵੇਸਲੇ ਜੇ ਹੋ ਕੇ ਬੈਠੇ ਤਾਂ ਜ਼ਿੰਮੇਵਾਰੀ ਕਿਹਦੀ ਆ? ਇੱਕ ਹੈਰਾਨੀ ਮੈਨੂੰ ਹੋਰ ਹੋਈ ਜਦੋਂ ਨਵਾਂਸ਼ਹਿਰ ਤੋਂ ਬੰਗੇ ਆ ਰਹੇ ਸੀ, ਖਟਕੜ ਕਲਾਂ ਆ ਰਹੇ ਸੀ, ਜਿਹੜੇ ਨਵਾਂਸ਼ਹਿਰ ਤੋਂ ਰੋਡ ਜਦੋਂ ਅਸੀਂ ਟਰੈਕ ਤੇ ਆਉਂਦੇ ਹਾਂ ਬੰਗਿਆਂ ਵੱਲ ਨੂੰ ਖਟਕੜ ਕਲਾਂ, ਹਰ ਪਾਸੇ ਸੀਐਮ ਸਾਹਿਬ ਦੀ ਤਸਵੀਰ ਸੀ, ਬੰਗਿਆਂ ਵਾਲੇ ਪਾਸੇ ਹੈ ਨਹੀਂ ਸੀ, ਉਧਰ ਵਾਲੇ ਮੈਨੂੰ ਲੱਗਦਾ ਭੁੱਲ ਗਏ। ਔਰ ਇੱਕ ਹੋਰ ਮੈਨੂੰ ਚੀਜ਼ ਨੇ ਹੈਰਾਨ ਕੀਤਾ ਕਿ 2x2 ਦੀ ਸਿਰਫ ਸੀਐਮ ਸਾਹਿਬ ਦੀ ਤਸਵੀਰ ਸੀਗੀ, ਹੈਲੀਕਾਪਟਰ 'ਚੋਂ ਕਿੱਦਾਂ ਨਜ਼ਰ ਆਊਗੀ? ਬਈ ਮਾੜੀ ਗੱਲ ਹੈ, ਫੋਟੋ ਥੋੜੀ ਵੱਡੀ ਲਾਇਆ ਕਰੋ ਤਾਂ ਜੋ ਹੈਲੀਕਾਪਟਰ 'ਚ ਨਜ਼ਰ ਆਵੇ। ਤੇ ਇੱਕ ਟਰੈਕ ਭਰਿਆ ਸੀ, ਇੱਕ ਟਰੈਕ ਖਾਲੀ ਸੀ, ਉਧਰ ਧਿਆਨ ਦਿਓ। ਇਹਨਾਂ ਲੋਕਾਂ ਦਾ ਕੀ ਹੈ? ਇਹ ਲੋਕ ਤਾਂ ਬਸ ਸਦੀਆਂ ਤੋਂ ਇੱਦਾਂ ਹੀ ਜੀ ਜਾ ਰਿਹਾ, ਉਮੀਦ ਨਾ ਕਿ ਕੋਈ ਆਊਗਾ ਤੇ ਕੋਈ ਸਾਨੂੰ ਰਾਹ ਤੇ ਪਾਊਗਾ, ਕੋਈ ਜ਼ਿੰਦਗੀ ਚੰਗੀ ਬਣਾਊਗਾ। ਉਮੀਦ ਕਰਦੇ ਹਾਂ ਪੰਜਾਬ ਦਾ ਹੁਣ ਜਿਹੜਾ ਸਪਰਿੰਗ ਹੈ ਪੰਜਾਬ ਦੇ ਇਸ ਸਮੇਂ ਹਾਲਾਤਾਂ ਦਾ, ਉਹ ਇਹਦਾ ਘੁੱਟਿਆ ਗਿਆ। ਉਮੀਦ ਹੈ ਕਿ ਐ ਉਭੜੂਗਾ ਤੇ ਪੰਜਾਬ ਦੇ ਚੰਗੇ ਦਿਨ ਆਉਣਗੇ, ਪੰਜਾਬ ਦੇ ਲੋਕਾਂ ਨੂੰ ਵੀ ਰਾਹਤ ਮਿਲੇਗੀ। ਬਹੁਤ ਬਹੁਤ ਸ਼ੁਕਰੀਆ।